ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਚੋਣਾਂ ਹੋਣ ਵਾਲੀਆਂ ਨੇ, ਜ਼ਿਲ੍ਹਾ ਪਰਿਸ਼ਦ ਔਰ ਪੰਚਾਇਤ ਸਮਿਤੀ ਦੀਆਂ ਜਿਹੜੀਆਂ ਚੋਣਾਂ ਨੇ, ਤੇ ਇਸ ਦੇ ਉੱਪਰ ਵੀ ਜੋ ਜ਼ਮੀਨੀ ਪੱਧਰ ਤੇ ਆਪਾਂ ਦੇਖੀਏ ਕਿ ਕਿਸ ਤਰ੍ਹਾਂ ਦੀ ਤਸਵੀਰ ਬਣੀ ਹੋਈ ਹੈ, ਜ਼ਮੀਨੀ ਹਕੀਕਤ ਕੀ ਨਜ਼ਰ ਆ ਰਹੀ ਹੈ, ਕਿਹੜਾ ਫੈਕਟਰ ਇਹਨਾਂ ਚੋਣਾਂ ਤੇ ਕੰਮ ਕਰ ਸਕਦਾ ਹੈ, ਜ਼ਰੂਰ ਇਸ ਉੱਪਰ ਵੀ ਆਪਣਾ ਇੱਕ ਵਿਸ਼ਲੇਸ਼ਣ ਸਾਂਝਾ ਕਰਿਓ।
ਬਹੁਤ ਹੀ ਮਹੱਤਵਪੂਰਨ ਦੌਰ 'ਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਚੋਣਾਂ ਆ ਗਈਆਂ। ਚੌਵੀ ਤੇਈ ਚੌਵੀ ਤਾਂ ਸਾਡੀ ਹਰ ਜ਼ਿਲ੍ਹੇ ਦੀ ਇੱਕ ਜ਼ਿਲ੍ਹਾ ਪ੍ਰੀਸ਼ਦ ਹੈ, ਇੱਕ ਸੌ ਚੁਰੰਜਾ ਦੇ ਕਰੀਬ ਪੰਚਾਇਤ ਸਮਿਤੀਆਂ ਨੇ। ਔਰ ਦੇਖਣ ਵਾਲੀ ਗੱਲ ਇਹ ਹੈ ਕਿ ਵੱਡੇ ਪੱਧਰ ਤੇ ਵੱਖ-ਵੱਖ ਥਾਵਾਂ ਤੇ ਕਾਗਜ਼ ਨਾਮਜ਼ਦਗੀਆਂ ਰੱਦ ਹੋਈਆਂ ਨੇ। ਬਹੁਤ ਸਾਰੀਆਂ ਥਾਵਾਂ ਤੇ ਨਾਮਜ਼ਦਗੀਆਂ ਭਰਨ ਨਹੀਂ ਦਿੱਤੀਆਂ ਗਈਆਂ, ਇਹ ਇਲਜ਼ਾਮ ਨੇ ਵਿਰੋਧੀ ਧਿਰਾਂ ਦੇ। ਔਰ ਜਦੋਂ Bhagwant mann ਦੀ ਸਰਕਾਰ ਵਿਰੋਧੀ ਧਿਰ 'ਚ ਸੀ, ਆਪ ਵਿਰੋਧੀ ਧਿਰ 'ਚ ਸੀ, ਉਦੋਂ ਕਾਂਗਰਸ ਤੇ ਔਰ ਅਕਾਲੀ ਬੀਜੇਪੀ ਤੇ ਇਹ ਇਲਜ਼ਾਮ ਲੱਗਦੇ ਰਹੇ ਕਿ ਸਰਕਾਰ ਪੰਚਾਇਤੀ ਚੋਣਾਂ 'ਚ, ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ, ਕਾਰਪੋਰੇਸ਼ਨ ਚੋਣਾਂ 'ਚ ਧੱਕਾ ਕਰ ਰਹੀ ਹੈ। ਹੁਣ ਉਹੀ ਇਲਜ਼ਾਮ Bhagwant mann ਦੀ ਸਰਕਾਰ ਤੇ ਲੱਗ ਰਹੇ ਨੇ। ਔਰ ਕੱਲ੍ਹ ਲਗਾਤਾਰ ਅਸੀਂ ਵੇਖਿਆ ਪ੍ਰਤਾਪ ਸਿੰਘ ਬਾਜਵਾ ਇੱਕ ਵਫਦ ਲੈ ਕੇ ਚੋਣ ਕਮਿਸ਼ਨ ਨੂੰ ਮਿਲਦੇ ਨੇ ਪੰਜਾਬ ਦੇ। ਉਹ ਕਹਿੰਦੇ ਜੀ ਨਾਮਜ਼ਦਗੀਆਂ ਭਰਨ ਦੀ ਤਰੀਕ ਵਧਾਈ ਜਾਵੇ, ਕਿਉਂਕਿ ਬਹੁਤ ਜ਼ਿਆਦਾ ਜ਼ਬਰ ਤੇ ਧੱਕਾ ਕੀਤਾ ਜਾ ਰਿਹਾ ਕਾਂਗਰਸੀਆਂ ਨਾਲ। ਅਕਾਲੀ ਦਲ ਵਾਲੇ ਕਹਿੰਦੇ ਕਿ party ਉਮੀਦਵਾਰਾਂ ਦੇ ਸਾਡਿਆਂ ਦੇ ਕਾਗਜ਼ ਹੀ ਰੱਦ ਕਰਤੇ ਨੇ। ਹੁਣ ਉਹ ਕਹਿੰਦੇ ਕਿ ਇਸ ਮਾਮਲੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਚੋਣਾਂ ਨੂੰ ਨਿਰਪੱਖ ਕਰਾਉਣ ਦੇ ਲਈ ਉਹ ਕਹਿੰਦੇ ਸਮਾਂ ਵਧਾਇਆ ਜਾਵੇ ਨਾਮਜ਼ਦਗੀ ਦਾ, ਔਰ ਪੱਖਪਾਤੀ ਪੁਲਿਸ ਅਤੇ ਸਿਵਲ ਅਫਸਰਾਂ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਅਕਾਲੀ ਦਲ ਵੱਲੋਂ ਕਹਿੰਦੇ ਪੱਖਪਾਤ ਕਰਨ ਵਾਲੇ ਅਧਿਕਾਰੀਆਂ ਦੇ ਨਾਵਾਂ ਦੀ ਸੂਚੀ ਹੈ ਜਿਹੜੀ ਉਹ ਚੋਣ ਕਮਿਸ਼ਨ ਨੂੰ ਸੌਂਪੀ ਜਾਊਗੀ। ਅਕਾਲੀ ਦਲ ਚਾਹੁੰਦਾ ਕਿ ਵੀਹ ਸੌ ਸਤਾਈ ਚ ਜਦੋਂ vidhan sabha ਦੀਆਂ ਚੋਣਾਂ ਹੋਣ ਤੇ ਇਹਨਾਂ ਅਫਸਰਾਂ ਦੀਆਂ ਡਿਊਟੀਆਂ ਨਾ ਲਾਈਆਂ ਜਾਣ ਜਿਹੜੇ ਪੱਖਪਾਤੀ ਰਹੇ ਨੇ। ਸੋ ਉਹਨਾਂ ਨੇ ਮੰਗ ਕੀਤੀ ਕਿ ਸੂਬੇ ਦੇ ਵਿੱਚ ਨਿਰਪੱਖ ਆਬਜ਼ਰਵਰ ਲੱਗਣ। ਹਾਲਾਂਕਿ ਵੱਖ-ਵੱਖ ਧਿਰਾਂ ਨੇ ਵਿੱਚ ਵਿੱਚ ਇਹ ਵੀ ਮੰਗ ਕੀਤੀ, ਵੱਖ-ਵੱਖ ਧਿਰਾਂ ਨੇ, ਜ਼ਰੂਰੀ ਨਹੀਂ ਕਿ ਅਕਾਲੀ ਕਾਂਗਰਸੀਆਂ ਨੇ ਕੀਤੀ ਹੋਵੇ, ਕਿ ਫੌਜ ਲਾ ਦੇਣੀ ਚਾਹੀਦੀ ਹੈ। ਫੌਜ ਦੀ ਨਿਗਰਾਨੀ 'ਚ, ਪੈਰਾਮਿਲਟਰੀ ਫੋਰਸਸ ਦੀ ਨਿਗਰਾਨੀ 'ਚ ਪੰਜਾਬ 'ਚ ਚੋਣਾਂ ਹੋਣੀਆਂ ਚਾਹੀਦੀਆਂ ਨੇ ਚੌਦਾਂ ਦਸੰਬਰ ਨੂੰ, ਤਾਂ ਕਿ ਧੱਕੇਸ਼ਾਹੀ ਨਾ ਹੋਵੇ। ਇਹ ਮੰਗ ਹੋਈ ਹੈ। ਭਾਵੇਂ ਜਦੋਂ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਦਾ ਦਾਇਰਾ ਵਧਿਆ ਤੇ ਵਿਰੋਧ ਕੀਤਾ ਪੰਜਾਬ ਦੀਆਂ ਪਾਰਟੀਆਂ ਨੇ, ਪਰ ਚੋਣਾਂ 'ਚ ਕਹਿੰਦੇ ਸਾਨੂੰ ਬੀਐਸਐਫ ਲੱਗ ਜੇ, ਸੀਆਰਪੀਐਫ ਲੱਗ ਜੇ ਤੇ ਉਹਦੇ ਨਾਲ ਅਰਧ ਸੈਨਿਕ ਬਲ ਲੱਗ ਜਾਣ, ਉਹਦੇ ਨਾਲ ਅਸੀਂ ਰਾਹਤ ਮਹਿਸੂਸ ਕਰਾਂਗੇ। ਸੋ ਇਹ ਪੋਲੀਟੀਕਲ ਸਥਿਤੀ ਹੈ ਪੰਜਾਬ ਦੇ ਵਿੱਚ ਵਿਵਸਥਾਵਾਂ ਨੂੰ ਲੈ ਕੇ। ਔਰ ਅਕਾਲੀ ਦਲ ਨੇ ਕੱਲ੍ਹ ਜਿਹੜੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ, ਡਾਕਟਰ ਦਲਜੀਤ ਸਿੰਘ ਚੀਮਾ ਉਹ ਕਹਿੰਦੇ ਵੀ ਤਰਨ ਤਾਰਨ ਦੀਆਂ ਬਹੱਤਰ ਸੀਟਾਂ 'ਚ ਸੀ, ਸਾਡੇ ਇਕਤਾਲੀ ਤੇ ਕਾਗਜ਼ ਰੱਦ ਕਰਤੇ।
ਕਹਿੰਦੇ ਤਰਨ ਤਾਰਨ 'ਚ ਤਰੇਹਠ ਸੀਟਾਂ ਸੀ, ਸਾਡੇ ਇਕੱਤੀ 'ਚ ਰੱਦ ਕਰਤੇ। ਇਸੇ ਤਰ੍ਹਾਂ ਖਡੂਰ ਸਾਹਿਬ 'ਚ ਇੱਕ ਸੌ ਇਕਵੰਜਾ ਚੋਂ ਤਰਤਾਲੀ ਸੀਟਾਂ, ਪੱਟੀ 'ਚ ਪਝੱਤਰ ਚੋਂ ਛਪੰਜਾ, ਭਿੱਖੀਵਿੰਡ 'ਚ ਸੌ ਸੀਟਾਂ ਚੋਂ ਸਤੱਤਰ, ਵਲਟੋਹਾ 'ਚ ਅਠੱਤਰ ਚੋਂ ਛਪੰਜਾ ਤੇ ਨੌਸ਼ਹਿਰਾ ਪੰਨੂਆਂ 'ਚ ਤਿਰਾਸੀ ਚੋਂ ਚਾਲੀ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਕੀਤੇ ਨੇ ਤੇ ਗੰਡੀਵਿੰਡ 'ਚ ਬਵੰਜਾ ਚੋਂ ਸੈਂਤੀ ਕਹਿੰਦੇ ਰੱਦ ਕਰਤੇ। ਤੇ ਉਹ ਕਹਿੰਦੇ ਵੀ ਹੋਰ ਬਹੁਤ ਸਾਰੇ ਉਹਨਾਂ ਨੇ ਦੱਸੇ, ਖਨੌਰੀ, ਅਜਨਾਲਾ, ਜੰਡਿਆਲਾ ਤੇ ਕਾਦੀਆਂ, ਨੂਰਪੁਰ ਬੇਦੀ, ਕਹਿੰਦੇ ਇੱਥੇ ਵੀ ਸਾਡੇ ਕਈ ਜਗ੍ਹਾ ਤੇ ਨਾਮਜ਼ਦਗੀ ਪੱਤਰ ਦਾਖਲ ਨਹੀਂ ਕਰਨ ਦਿੱਤੇ ਗਏ। ਉਹ ਕਹਿੰਦੇ ਵੀ ਅਧਿਕਾਰੀਆਂ ਵੱਲੋਂ ਸ਼ਰੇਆਮ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਪੰਜਾਬ ਚੋਣ ਕਮਿਸ਼ਨ ਨੇ ਉਸ ਤਰ੍ਹਾਂ ਦੀ ਕਾਰਵਾਈ ਹਲੇ ਤੱਕ ਨਹੀਂ ਕੀਤੀ, ਇਹ ਧਿਰਾਂ ਕਹਿੰਦੀਆਂ, ਜਿਸ ਤਰ੍ਹਾਂ ਦੀ ਅਸੀਂ ਆਸ ਕਰਦੇ ਹਾਂ। ਹੁਣ ਇਹ ਕਾਰਵਾਈ ਮੰਗ ਰਹੇ ਨੇ ਅਕਾਲੀ ਦਲ ਵਾਲੇ, ਉਹ ਕਹਿੰਦੇ ਕਾਰਵਾਈ ਕਰੋ। ਔਰ ਕਾਂਗਰਸੀ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਚ ਮਿਲੇ, ਪ੍ਰਤਾਪ ਸਿੰਘ ਬਾਜਵਾ ਸੀ, ਓਪੀ ਸੋਨੀ ਸੀ, ਇਹਨਾਂ ਨੇ ਵੀ ਮੰਗ ਪੱਤਰ ਦਿੱਤਾ ਚੋਣ ਕਮਿਸ਼ਨ ਦੇ ਅਧਿਕਾਰੀਆਂ ਨੂੰ। ਮੁੱਖ ਚੋਣ ਕਮਿਸ਼ਨ ਕਮਿਸ਼ਨਰ ਨੇ ਜਿਹੜੇ ਪੰਜਾਬ ਦੇ, ਜਿਹੜੇ ਆਪਣੇ ਕਮਲ ਚੌਧਰੀ, ਸੋ ਉਹਨਾਂ ਨੂੰ ਇਹਨਾਂ ਨੇ ਰਾਜ ਕਮਲ ਚੌਧਰੀ ਨੂੰ ਮੰਗ ਪੱਤਰ ਦਿੱਤਾ। ਇਹ ਕਹਿੰਦੇ ਵੀ ਦਿਨ ਵਧਾਏ ਜਾਣ ਚਾਰ ਦਸੰਬਰ ਨੂੰ, ਕਿਉਂਕਿ ਖਤਮ ਹੋ ਗਏ ਸੀ ਕਾਗਜ਼ ਭਰਨ ਦੀ ਜਿਹੜੀ ਮਿਤੀ ਹੈ, ਤੇ ਛੇ ਦਸੰਬਰ ਨੂੰ ਇਹਨਾਂ ਨੇ ਫੇਰ ਦਿੱਤੇ। ਇਹ ਕਹਿੰਦੇ ਬਹੁਤ ਜਗ੍ਹਾ ਤੇ ਨਾਮਜ਼ਦਗੀਆਂ ਵੀ ਜਿਹੜੀਆਂ ਨੇ ਉਹ ਗਲਤ ਰੱਦ ਕੀਤੀਆਂ ਗਈਆਂ ਨੇ ਔਰ ਕਈ ਥਾਂ ਤੇ ਕਹਿੰਦੇ ਘਟਨਾਵਾਂ ਆਈਆਂ ਨੇ ਜਿੱਥੇ ਦਸਤਾਰਾਂ ਦੀ ਬੇਅਦਬੀ ਹੋਈ ਹੈ, ਕਾਗਜ਼ ਫੜ ਕੇ ਕੋਈ ਭੱਜ ਗਿਆ। ਔਰ ਨਾਮਜ਼ਦਗੀ ਫਾਈਲਾਂ ਖੋਲ ਖੋਲਣ ਦੇ ਖੋਹਣ ਦੇ ਮਾਮਲੇ 'ਚ ਪਟਿਆਲਾ ਪੁਲਿਸ ਨੇ ਛੇ ਪਰਚੇ ਦਰਜ ਕੀਤੇ ਨੇ। ਚਾਰ ਪਰਚੇ ਤਾਂ ਉਹ ਦਰਜ ਕੀਤੇ ਨੇ ਜਿਹੜੇ ਅਣਪਛਾਤਿਆਂ ਦੇ ਖਿਲਾਫ, ਵੀ ਨਾਮਜ਼ਦਗੀ ਵਾਲੀਆਂ ਫਾਈਲਾਂ ਖੋਹ ਕੇ ਕੌਣ ਫਰਾਰ ਹੋ ਗਿਆ ਪਤਾ ਨਹੀਂ ਲੱਗਿਆ, ਸੋ ਅਣਪਛਾਤਿਆਂ ਦੇ ਖਿਲਾਫ ਕੇਸ ਦਰਜ ਕੀਤੇ ਨੇ। ਔਰ ਨਾਭੇ ਦੇ ਵਿੱਚ ਉੱਥੇ ਵੀ ਅਣਪਛਾਤੇ ਦੇ ਖਿਲਾਫ ਕੇਸ ਦਰਜ ਕੀਤਾ ਗਿਆ, ਉੱਥੇ ਸ਼ਿਕਾਇਤ ਦਿੱਤੀ ਹੈ ਗੁਰਮੀਤ ਕੌਰ ਨੇ। ਇਸੇ ਤਰ੍ਹਾਂ ਜਿਹੜੇ ਕਈ ਮੈਂ ਅੰਕੜੇ ਜਿਹੜੇ ਕੱਢੇ ਨੇ ਕਿ ਪੰਜਾਬ 'ਚ ਚਾਰ ਕੇਸ ਅਣਪਛਾਤਿਆਂ ਤੇ ਤੇ ਦੋ ਅਜਿਹੇ ਹੋਏ ਨੇ ਜਿੱਥੇ ਮੁਲਜ਼ਮਾਂ ਦੇ ਨਾਮ ਪੁਲਿਸ ਨੇ ਦਿੱਤੇ ਨੇ ਸ਼ਿਕਾਇਤਕਰਤਾ ਦੇ ਕਹਿਣ ਤੇ ਕਿ ਇਹਨਾਂ ਨੇ ਸਾਡੀ ਫਾਈਲ ਖੋਹੀ। ਵੈਸੇ ਇਹ ਬੜੀ ਅਜੀਬ ਜਿਹੀ ਗੱਲ ਹੈ ਕਿ ਫਾਈਲਾਂ ਖੋਹ ਕੇ ਜਿਹੜੇ ਨੇ ਉਹ ਕੈਂਡੀਡੇਟਾਂ ਦੀਆਂ ਫਾਈਲਾਂ ਖੋਹ ਕੇ ਕੋਈ ਵਿਅਕਤੀ ਭੱਜ ਜਾਂਦੇ ਹੋਣ ਤੇ ਉਹ ਵਿਅਕਤੀ ਜਾਂ ਤਾਂ ਸਮੇਂ ਸਿਰ ਆਪਣੇ ਦੁਬਾਰਾ ਕਾਗਜ਼ ਨਹੀਂ ਤਿਆਰ ਕਰ ਪਾਉਂਦਾ ਜਾਂ ਉਹਦਾ ਸਮਾਂ ਨਿਕਲ ਜਾਂਦਾ। ਸੋ ਇਹ ਸਥਿਤੀਆਂ ਬਣੀਆਂ ਨੇ। ਔਰ ਇਹਦੇ ਨਾਲ ਨਾਲ ਕਿਉਂਕਿ ਇਹ ਚੋਣਾਂ ਚੋਣ ਸਿੰਬਲ ਤੇ ਲੜ ਰਹੀਆਂ ਨੇ ਪਾਰਟੀਆਂ, ਇਹਦੇ ਵਿੱਚ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ ਕਾਂਗਰਸ party ਹੈ, ਭਾਵੇਂ ਆਪ ਹੈ, ਬੀਜੇਪੀ ਹੈ, ਪੁਨਰ ਸੁਰਜੀਤ ਅਕਾਲੀ ਦਲ ਹੈ, ਇਹ ਪਾਰਟੀਆਂ, ਪੁਨਰ ਸੁਰਜੀਤ ਅਕਾਲੀ ਦਲ ਤਾਂ ਹਜੇ ਰਜਿਸਟਰਡ party ਨਹੀਂ, ਕੌਮੀ ਪਾਰਟੀਆਂ ਆਪਣੇ ਚੋਣ ਨਿਸ਼ਾਨ ਤੇ ਚੋਣ ਲੜ ਰਹੀਆਂ ਨੇ। ਕਾਂਗਰਸ ਨੂੰ ਇਹ ਪਤਾ ਲੱਗ ਜੂਗਾ ਕਿ ਕਾਂਗਰਸ ਦੀ ਜ਼ਮੀਨੀ ਸਥਿਤੀ ਕੀ ਹੈ। ਤੱਕੜੀ ਸ਼੍ਰੋਮਣੀ ਅਕਾਲੀ ਦਲ ਨੂੰ ਪਤਾ ਲੱਗ ਜੂਗਾ ਵੀ ਅਸੀਂ ਜ਼ਮੀਨੀ ਪੱਧਰ ਤੇ ਕਿੱਥੇ ਖੜੇ ਹਾਂ। ਬੀਜੇਪੀ ਪਹਿਲੀ ਵਾਰ ਇਸ ਉਮੀਦ 'ਚ ਹੈ ਕਿ ਪਿੰਡਾਂ 'ਚ ਸਾਨੂੰ ਵੀ ਵੋਟਾਂ ਪੈਣਗੀਆਂ। ਬੀਜੇਪੀ ਨੂੰ ਕਿੰਨੀਆਂ ਕੁ ਵੋਟਾਂ ਪੈਂਦੀਆਂ ਪਿੰਡਾਂ 'ਚ, ਇਹ ਵਕਤ ਦੱਸੂਗਾ। ਚੌਦਾਂ ਦਸੰਬਰ ਨੂੰ ਵੋਟਾਂ ਪੈ ਜਾਣੀਆਂ ਨੇ। ਤੇ ਸਭ ਤੋਂ ਵੱਡਾ ਟੈਸਟ ਹੈ ਪੁਨਰ ਸੁਰਜੀਤ ਅਕਾਲੀ ਦਲ ਦਾ, ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਖੁੱਲ੍ਹਾ ਸਿਧਾਂਤਿਕ ਲੜਾਈ ਜਿਨ੍ਹਾਂ ਨੇ ਲੜੀ ਹੈ। ਹਾਲਾਂਕਿ ਇਹ ਚਰਚਾਵਾਂ ਨੇ ਕਿ gyani Harpreet singh ਵਿਦੇਸ਼ ਗਏ ਨੇ ਕਿਸੇ ਜ਼ਰੂਰੀ ਰੁਝੇਵੇਂ 'ਚ, ਪਰ ਜਿਹੜੇ ਵੱਡੇ ਕੱਦ ਦੇ ਲੀਡਰ ਨੇ ਪੁਨਰ ਸੁਰਜੀਤ ਅਕਾਲੀ ਦਲ ਦੇ, ਭਾਵੇਂ ਮਨਪ੍ਰੀਤ ਇਆਲੀ ਨੇ, ਭਾਵੇਂ ਸੰਤਾ ਸਿੰਘ ਉਮੈਦਪੁਰ ਨੇ, ਗੁਰਪ੍ਰਤਾਪ ਵਡਾਲਾ ਨੇ, ਬਰਜਿੰਦਰ ਸਿੰਘ ਮੱਖਣ ਬਰਾੜ ਨੇ ਔਰ ਪ੍ਰੇਮ ਸਿੰਘ ਚੰਦੂਮਾਜਰਾ ਨੇ, ਸੁਰਜੀਤ ਸਿੰਘ ਰਖੜਾ ਨੇ, ਬੀਬੀ ਜਗੀਰ ਕੌਰ ਨੇ, ਬਰਨਾਲੇ ਵਾਲਾ ਗਗਨ ਦੀ ਗਗਨ ਗਗਨ ਬਰਨਾਲਾ, ਹੋਰ ਵੀ ਤਮਾਮ ਨੇ ਇਹਨਾਂ ਦੇ, ਸੁੱਚਾ ਸਿੰਘ ਛੋਟੇਪੁਰ ਨੇ। ਇਹਨਾਂ ਸਾਰੇ ਲੀਡਰਾਂ ਤੇ ਇਸ ਵਕਤ ਇਹ ਦਬਾਅ ਹੈ ਕਿ ਇਹ ਆਪਣੇ ਹਲਕਿਆਂ 'ਚ ਕੀ ਜਿਤਾ ਸਕਣਗੇ ਆਪਣੇ ਕੈਂਡੀਡੇਟ। ਇਹਨਾਂ ਦਾ ਇੱਕ ਤਾਂ ਮੁਕਾਬਲਾ ਹੈ ਸੁਖਬੀਰ ਬਾਦਲ ਦੇ ਨਾਲ, ਇਹਨਾਂ ਨੂੰ ਭਾਵੇਂ ਪੰਥਕ ਧਿਰਾਂ ਕਹਿ ਲਈਏ। ਇੱਕ ਤਾਂ ਇਹਨਾਂ ਦੀ ਕੋਸ਼ਿਸ਼ ਇਹ ਹੈ ਵੀ ਸਾਡੇ ਤੋਂ ਸੁਖਬੀਰ ਬਾਦਲ ਅੱਗੇ ਨਾ ਨਿਕਲ ਜੇ, ਦੂਸਰਾ ਇਹ ਸੁਖਬੀਰ ਬਾਦਲ ਤੋਂ ਵੱਧ ਸੀਟਾਂ ਜਿੱਤਣ, ਭਾਵੇਂ ਜ਼ਿਲ੍ਹਾ ਪ੍ਰੀਸ਼ਦ ਨੇ ਭਾਵੇਂ ਪੰਚਾਇਤ ਸਮਿਤੀਆਂ ਨੇ। ਇਹ ਕੰਪੀਟੀਸ਼ਨ ਹੈ ਇਹਨਾਂ ਧਿਰਾਂ ਦੇ ਵਿੱਚ। ਔਰ ਕਿਉਂਕਿ ਇੱਕ ਕਰੋੜ ਛੱਤੀ ਲੱਖ ਵੋਟਰਾਂ ਨੇ ਵੋਟਾਂ ਪਾਉਣੀਆਂ ਨੇ, ਇਹ ਚਾਰ ਪੰਜ ਧਿਰਾਂ ਇਹਨਾਂ ਨੂੰ ਕੱਲਿਆਂ ਨੂੰ ਕਿੰਨੀ ਕਿੰਨੀ ਵੋਟ ਪੈਂਦੀ ਹੈ, ਜਿੱਤਦਾ ਕੌਣ ਹੈ। ਔਰ ਫਿਰ ਇਹ ਵੀ ਦੇਖਿਆ ਜਾਊਗਾ ਕਿਉਂਕਿ ਪੰਜਾਬ 'ਚ ਕੈਪਟਨ ਅਮਰਿੰਦਰ, ਸੁਨੀਲ ਜਾਖੜ ਵਰਗੇ ਲੀਡਰ ਕਈ ਵਾਰੀ ਵਕਾਲਤ ਕਰ ਚੁੱਕੇ ਨੇ ਕਿ ਬੀਜੇਪੀ ਨੂੰ ਅਕਾਲੀਆਂ ਨਾਲ ਸਮਝੌਤਾ ਕਰ ਲੈਣਾ ਚਾਹੀਦਾ। ਹੁਣ ਪੁਨਰ ਸੁਰਜੀਤ ਅਕਾਲੀ ਦਲ ਅੱਗੇ ਹੈ ਜਾਂ ਸੁਖਬੀਰ ਬਾਦਲ ਅੱਗੇ ਹੈ, ਇਹ ਤਾਂ ਰਿਜ਼ਲਟ ਆਉਣਗੇ ਪਤਾ ਲੱਗੂਗਾ। ਅਗਰ ਪੁਨਰ ਸੁਰਜੀਤ ਅਕਾਲੀ ਦਲ ਅੱਗੇ ਹੋ ਗਿਆ ਤੇ ਫਿਰ ਬੀਜੇਪੀ ਕਿਹਦੇ ਨਾਲ ਸਮਝੌਤਾ ਕਰੂ? ਜੇ ਸੁਖਬੀਰ ਬਾਦਲ ਅੱਗੇ ਹੋ ਗਿਆ ਤੇ ਫਿਰ ਬੀਜੇਪੀ ਕਿਹਦੇ ਨਾਲ ਸਮਝੌਤਾ ਕਰੂ? ਵੈਸੇ ਬੀਜੇਪੀ ਅੱਜ ਦੀਆਂ ਸਥਿਤੀਆਂ 'ਚ vidhan sabha ਚੋਣਾਂ 'ਚ ਕਿਸੇ ਨਾਲ ਸਮਝੌਤਾ ਕਰਦੀ ਦਿਖਦੀ ਨਹੀਂ, ਪਰ ਅਕਾਲੀ ਦਲ ਦੇ ਲੀਡਰ ਪੁਨਰ ਸੁਰਜੀਤ ਅਕਾਲੀ ਦਲ ਤੇ ਇਹ ਇਲਜ਼ਾਮ ਲਾਉਂਦੇ ਨੇ, ਸੁਖਬੀਰ ਬਾਦਲ ਧੜਾ ਦੂਜਿਆਂ ਤੇ ਇਹ ਇਲਜ਼ਾਮ ਲਾਉਂਦਾ ਵੀ ਇਹ ਬੀਜੇਪੀ ਨਾਲ ਮਿਲੇ ਹੋਏ ਨੇ। ਔਰ ਫਿਰ ਇੱਕ ਪਾਸੇ ਇਹ ਗੱਲਾਂ ਚੱਲਦੀਆਂ ਨੇ ਬੀਜੇਪੀ ਨਾਲ ਸਮਝੌਤੇ ਦੀਆਂ। ਸੋ ਸੁਖਬੀਰ ਬਾਦਲ ਦੀ ਧਿਰ ਤੇ ਬੀਜੇਪੀ ਦੇ ਵਿੱਚ ਆਪਸ 'ਚ ਸਮਝੌਤੇ ਦੀ ਗੱਲ ਚੱਲਦੀ ਹੈ ਤੇ ਸੁਖਬੀਰ ਬਾਦਲ ਦੂਸਰੇ ਧੜੇ ਤੇ ਇਲਜ਼ਾਮ ਲਾਉਂਦਾ ਹੈ ਕਿ ਇਹ ਕੇਂਦਰ ਦੇ ਬੀਜੇਪੀ ਦੇ ਏਜੰਟ ਨੇ।
ਸੋ ਮੈਨੂੰ ਇਹ ਲੱਗਦਾ ਕਿ ਇਹ ਬੜੀ ਕਸੂਤੀ ਜਿਹੀ ਸਥਿਤੀ ਬਣੀ ਹੋਈ ਹੈ ਅਕਾਲੀ ਸਿਆਸਤ ਦੇ ਵਿੱਚ, ਔਰ ਇਹਨਾਂ ਚੋਣਾਂ ਦੀ ਜਿੱਤ ਹਾਰ ਨੇ ਸੁਖਬੀਰ ਬਾਦਲ ਕਿੱਥੇ ਖੜਦਾ ਔਰ ਪੰਥਕ ਧਿਰਾਂ ਕਿੱਥੇ ਖੜਦੀਆਂ ਨੇ, ਇਹਨੇ ਪੰਜਾਬ ਦਾ ਅਕਾਲੀ ਪੋਲਿਟਿਕਸ ਦਾ ਸਿਆਸੀ ਭਵਿੱਖ ਤੈਅ ਕਰ ਦੇਣਾ। ਔਰ ਅਗਰ ਪੁਨਰ ਸੁਰਜੀਤ ਕਰਕੇ ਅਕਾਲੀ ਦਲ ਨਾਲ ਜਿੱਤਿਆ, ਅਕਾਲੀ ਦਲ ਕਰਕੇ ਪੁਨਰ ਸੁਰਜੀਤ ਨਾਲ ਜਿੱਤਿਆ, ਤੇ ਇਹਨਾਂ ਦੋਵਾਂ ਦੀ ਚੱਕਰ 'ਚ ਜੇ aam aadmi party ਜਿੱਤ ਗਈ ਜਾਂ ਕਾਂਗਰਸ ਜਿੱਤ ਗਈ, ਤੇ ਫਿਰ ਬੜਾ ਦਿਲਚਸਪ ਮੁਕਾਬਲਾ ਪੰਜਾਬ ਦਾ ਰਹਿਣਾ ਹੈ। ਔਰ ਅਗਰ ਬੀਜੇਪੀ ਬੀਜੇਪੀ ਨੂੰ ਕੋਈ ਨਹੀਂ ਸਮਝਦਾ ਕਿ ਪਿੰਡਾਂ 'ਚ ਜ਼ਿਆਦਾ ਵੋਟ ਮਿਲੂ, ਹਾਲਾਂਕਿ ਬੀਜੇਪੀ ਦੀ ਪਿੰਡਾਂ ਦੇ ਵਿੱਚ ਵੋਟ ਹੈ, ਇਹੋ ਜਿਹੀ ਗੱਲ ਨਹੀਂ ਕਿ ਬੀਜੇਪੀ ਦੀ ਵੋਟ ਨਹੀਂ ਹੈ, ਲੇਕਿਨ ਬੀਜੇਪੀ ਨੂੰ ਮੰਨਿਆ ਨਹੀਂ ਜਾਂਦਾ ਕਿ ਇਹ ਪਿੰਡਾਂ 'ਚ ਜੇਤੂ ਹੋਊ। ਤੇ ਜੇ ਬੀਜੇਪੀ ਚੰਗੀ ਪਰਫਾਰਮੈਂਸ ਕਰ ਗਈ ਤੇ ਫਿਰ ਬੀਜੇਪੀ ਵੀ ਸਭ ਨੂੰ ਸਰਪ੍ਰਾਈਜ਼ ਕਰੂ, ਹੈਰਾਨ ਕਰੂਗੀ। ਸੋ ਇਸ ਕਰਕੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਦੀਆਂ ਚੋਣਾਂ ਨੇ ਵੀਹ ਸੌ ਸਤਾਈ ਤੋਂ ਪਹਿਲਾਂ ਹਰ ਕੋਈ ਇਹਨਾਂ ਨੂੰ ਜਿੱਤਣਾ ਚਾਹੁੰਦਾ ਹੈ ਜਾਂ ਆਪਣੇ ਆਪ ਨੂੰ ਇਹਨਾਂ 'ਚ ਤਕੜਾ ਦਿਖਾਉਣਾ ਚਾਹੁੰਦਾ ਹੈ, ਤਾਂ ਸਤਾਈ ਦਾ ਪ੍ਰਭਾਵ ਦਿੱਤਾ ਜਾ ਸਕੇ ਕਿ ਅਸੀਂ ਸਤਾਈ ਦੇ ਵਿੱਚ ਤਕੜੇ ਹਾਂ। ਸੋ ਇਸ ਕਰਕੇ ਇਹ ਜਿਹੜੀਆਂ ਜ਼ਮੀਨੀ ਚੋਣਾਂ ਨੇ ਇਹ ਹਰ ਦ੍ਰਿਸ਼ਟੀਕੋਣ ਤੋਂ ਮਹੱਤਵਪੂਰਨ ਹੋ ਗਈਆਂ।
ਜੀ ਬਿਲਕੁਲ, ਬਹੁਤ ਮਹੱਤਵਪੂਰਨ ਜ਼ਰੂਰ ਬਣੀਆਂ ਹੋਈਆਂ ਔਰ ਸਾਰੀ ਸਿਆਸੀ ਪਾਰਟੀਆਂ ਆਪਣਾ ਆਪਣਾ ਜ਼ੋਰ ਵੀ ਲਗਾ ਰਹੀਆਂ ਨੇ ਇਸ ਸਭ ਨੂੰ ਲੈ ਕੇ। ਸੋ ਡੱਲਾ ਜੀ, ਅੱਗੋਂ ਗੱਲ ਕਰੀਏ ਤਾਂ ਕੱਲ ਨਵਜੋਤ ਸਿੰਘ ਸਿੱਧੂ ਦੀ ਧਰਮਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਇੱਕ ਬਹੁਤ ਹੀ ਖਾਸ ਪ੍ਰੈਸ ਕਾਨਫਰੰਸ ਕੀਤੀ ਹੈ। ਮੈਂ ਜ਼ਰੂਰ ਚਾਹੂੰਗੀ ਉਸ ਪ੍ਰੈਸ ਕਾਨਫਰੰਸ ਦੇ ਵੇਰਵੇ ਵੀ ਜੋ ਹੈ ਜ਼ਰੂਰ ਸਾਂਝੇ ਕਰਿਓ।
ਦੇਖੋ, ਡਾਕਟਰ ਨਵਜੋਤ ਕੌਰ ਸਿੱਧੂ ਨੇ ਕੱਲ ਬਹੁਤ ਮਹੱਤਵਪੂਰਨ ਪ੍ਰੈਸ ਕਾਨਫਰੰਸ ਵੀ ਕੀਤੀ ਔਰ ਪੰਜਾਬ ਦੇ ਗਵਰਨਰ ਨਾਲ ਉਹਨਾਂ ਨੇ ਮੁਲਾਕਾਤ ਕੀਤੀ। ਕੱਲ ਸ਼ਾਮ ਸਾਢੇ ਛੇ ਵਜੇ ਪੰਜਾਬ ਦੇ ਗਵਰਨਰ ਨਾਲ ਉਹਨਾਂ ਦੀ ਮੀਟਿੰਗ ਸੀ, ਮੁਲਾਕਾਤ ਸੀ। ਉਹਨਾਂ ਨੇ ਇੱਕ ਮੰਗ ਪੱਤਰ ਸੌਂਪਿਆ ਬਹੁਤ ਮਹੱਤਵਪੂਰਨ। ਉਸ ਤੋਂ ਬਾਅਦ ਲਗਭਗ ਛੇ ਪੰਤਾਲੀ ਤੇ ਛੇ ਪੰਤਾਲੀ ਪੰਜਾਹ ਦੇ ਕਰੀਬ, ਸੱਤ ਕੁ ਵੱਜ ਗਏ ਸੀ ਰਾਤ ਦੇ, ਪੌਣੇ ਸੱਤ, ਤੇ ਉਹਨਾਂ ਨੇ ਗਵਰਨਰ ਹਾਊਸ ਦੇ ਬਾਹਰ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ, ਸੰਬੋਧਨ ਕੀਤਾ, ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਕੌਮੀ ਤੇ ਖੇਤਰੀ ਮੀਡੀਆ ਬਹੁਤ ਵੱਡੀ ਗਿਣਤੀ 'ਚ ਪਹੁੰਚਿਆ ਹੋਇਆ ਸੀ। ਹੁਣ ਮੁੱਦੇ ਡਾਕਟਰ ਨਵਜੋਤ ਕੌਰ ਸਿੱਧੂ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਮਹੱਤਵਪੂਰਨ ਨੇ ਔਰ ਉਹਨਾਂ ਨੇ ਨਿਸ਼ਾਨੇ ਤੇ ਲਿਆ aam aadmi party ਦੀ ਸਰਕਾਰ। ਹੁਣ aam aadmi party ਦੀ ਸਰਕਾਰ ਦਾ ਦਾਅਵਾ ਸੀ ਕਿ ਜਿਹੜੀਆਂ ਸਰਕਾਰੀ ਜ਼ਮੀਨਾਂ ਨੇ, ਜਿਨ੍ਹਾਂ ਤੇ ਕਬਜ਼ੇ ਕੀਤੇ ਨੇ ਵੱਡੇ ਵੱਡੇ, ਅਸੀਂ ਸਰਕਾਰੀ ਜ਼ਮੀਨਾਂ ਛਡਾਵਾਂਗੇ। ਕੁਲਦੀਪ ਸਿੰਘ ਧਾਲੀਵਾਲ ਜਿਹੜੇ ਕਿਸੇ ਵੇਲੇ ਐਨ ਆਰ ਆਈ ਮੰਤਰੀ ਸੀ, ਜਿਨ੍ਹਾਂ ਕੋਲੇ ਬਹੁਤ ਮਹਿਕਮੇ ਸੀ, ਹੌਲੀ ਹੌਲੀ ਉਹ ਮੰਤਰੀ ਦੇ ਅਹੁਦੇ ਤੋਂ ਹਟਾਏ ਤੇ ਹੁਣ ਉਹਨਾਂ ਨੂੰ ਬੁਲਾਰਾ ਬਣਾਇਆ ਗਿਆ, ਪਰ ਉਹਨਾਂ ਨੂੰ ਹਟਾਇਆ ਮੰਤਰੀ ਦੇ ਅਹੁਦੇ ਤੋਂ। ਪਹਿਲਾਂ ਉਹਨਾਂ ਦੇ ਮਹਿਕਮੇ ਕਈ ਖੋਹੇ ਗਏ, ਫਿਰ ਇਹ ਗੱਲਾਂ ਆਈਆਂ ਕਿ ਉਹਨਾਂ ਕੋਲੇ ਜਿਹੜਾ ਮਹਿਕਮਾ ਉਹਦਾ ਦਫ਼ਤਰ ਨਹੀਂ। ਪਰ ਕੁਲਦੀਪ ਸਿੰਘ ਧਾਲੀਵਾਲ ਨੇ ਹੜ੍ਹਾਂ 'ਚ ਚੰਗਾ ਕੰਮ ਕੀਤਾ, ਉਹਨਾਂ ਨੂੰ ਦੁਬਾਰਾ ਮੁੱਖ ਬੁਲਾਰਾ ਬਣਾਇਆ ਗਿਆ। ਹੁਣ aam aadmi party ਵੱਲੋਂ ਕੁਲਦੀਪ ਧਾਲੀਵਾਲ ਵੀ ਉਦੋਂ ਬਹੁਤ ਜ਼ਮੀਨਾਂ ਛਡਾ ਰਹੇ ਸੀ ਵੀ ਪੰਚਾਇਤੀ ਜ਼ਮੀਨਾਂ ਛਡਾ ਲੀਆਂ, ਪਰ ਸਵਾਲ ਇਹ ਹੈ ਕਿ ਗਰੀਬ ਦੀ ਝੁੱਗੀ ਤਾਂ ਕੋਈ ਵੀ ਕ੍ਰੇਨ ਚੱਕ ਦਿੰਦੀ ਹੈ, ਸਵਾਲ ਹੈ ਵੱਡੇ ਵੱਡੇ ਮਹਿਲ, ਵੱਡੇ ਵੱਡੇ ਲੀਡਰਾਂ ਨੇ ਜਿਹੜੀਆਂ ਜਿਹੜੀਆਂ ਜ਼ਮੀਨਾਂ ਉਹਨਾਂ ਕੋਲੇ ਹੈ ਜਾਂ ਵੱਡੇ ਵੱਡੇ ਅਫਸਰਾਂ ਨੇ। ਮੈਂ ਹਮੇਸ਼ਾ ਕਹਿੰਦਾ ਕਿ ਤੁਸੀਂ ਨਿਊ ਚੰਡੀਗੜ੍ਹ ਲੈ ਲਓ, ਨਿਊ ਚੰਡੀਗੜ੍ਹ, ਮੋਹਾਲੀ, ਪੰਚਕੁਲਾ, ਗੁੜਗਾਉਂ, ਚਲੋ ਉਹ ਤਾਂ ਦਿੱਲੀ ਵਾਲਾ ਹੋ ਗਿਆ, ਪੰਚਕੁਲਾ, ਚੰਡੀਗੜ੍ਹ, ਮੋਹਾਲੀ, ਨਿਊ ਚੰਡੀਗੜ੍ਹ, ਬਹੁਤ ਵੱਡੀ ਗਿਣਤੀ 'ਚ ਜਿਹੜੇ ਅਫਸਰ ਲੰਮੇ ਸਮੇਂ ਤੋਂ ਚੰਡੀਗੜ੍ਹ ਦੇ ਆਲੇ ਦੁਆਲੇ ਸੇਵਾਵਾਂ ਦਿੰਦੇ ਨੇ, ਚੰਡੀਗੜ੍ਹ, ਮੋਹਾਲੀ, ਪੰਚਕੁਲਾ, ਉਹਨਾਂ ਨੇ ਆਪਣੀਆਂ ਜ਼ਮੀਨ ਜਾਇਦਾਦਾਂ ਬਣਾ ਲਈਆਂ। ਹੁਣ ਉਹਨਾਂ ਨੇ ਕਿਵੇਂ ਬਣਾ ਲਈਆਂ? ਇਹ ਸਵਾਲ ਆਪਣੇ ਆਪ 'ਚ ਬਹੁਤ ਵੱਡੀ ਜਾਂਚ ਦਾ, ਜਿਹੜੀ ਜਾਂਚ ਕਿਸੇ ਨੇ ਕਰਾਉਣੀ ਨਹੀਂ, ਕਿਉਂਕਿ ਆਪਣੇ ਮੰਜੇ ਥੱਲੇ ਸੋਟਾ ਕੋਈ ਨਹੀਂ ਮਾਰਦਾ। ਸਰਕਾਰਾਂ ਮੁੱਖ ਮੰਤਰੀ ਨਹੀਂ ਚਲਾਉਂਦੇ। ਇਹ ਵਹਿਮ ਹੁੰਦਾ ਕਈ ਵਾਰੀ ਕਿ ਮੁੱਖ ਮੰਤਰੀ ਸਰਕਾਰਾਂ ਚਲਾਉਂਦੇ, ਸਰਕਾਰਾਂ ਅਫਸਰ ਚਲਾਉਂਦੇ ਨੇ। Bhagwant mann ਸਾਹਿਬ ਦੀ ਸਰਕਾਰ ਨੇ ਜਦੋਂ ਆਏ ਸੱਤਾ 'ਚ ਤਾਂ ਇੱਕ ਪੋਪਲੀ ਸਾਹਿਬ ਗ੍ਰਿਫਤਾਰ ਕੀਤੇ ਸੀ ਆਈਏਐਸ ਅਫਸਰ। ਉਸ ਤੋਂ ਬਾਅਦ ਅੱਜ ਤੱਕ ਪੰਜਾਬ ਸਰਕਾਰ ਨੇ ਇੱਕ ਵੀ ਆਈਏਐਸ ਅਫਸਰ ਗ੍ਰਿਫਤਾਰ ਨਹੀਂ ਕੀਤਾ। ਕੀ ਪੋਪਲੀ ਸਾਹਿਬ ਤੋਂ ਬਿਨਾਂ ਸਾਰੀ ਆਈਏਐਸ ਲੌਬੀ ਇਮਾਨਦਾਰ ਹੈ? ਇਕੱਲੇ ਪੋਪਲੀ ਸਾਹਿਬ ਹੀ ਬੇਈਮਾਨ ਸੀ? ਇਹ ਸਵਾਲ ਹੈ। ਤੇ ਡੀਆਈਜੀ ਭੁੱਲਰ ਦੀ ਗ੍ਰਿਫਤਾਰੀ ਤੋਂ ਇਲਾਵਾ ਪੌਣੇ ਪੰਜ ਸਾਲਾਂ 'ਚ, ਚਾਰ ਸਾਲਾਂ 'ਚ ਕੋਈ ਡੀਆਈਜੀ ਗ੍ਰਿਫਤਾਰ ਨਹੀਂ ਹੋਇਆ। ਕੀ ਜੇ ਕੀ ਇਹ ਮੰਨਿਆ ਜਾਵੇ ਕਿ ਇਕੱਲੇ ਹਰਚਰਨ ਸਿੰਘ ਭੁੱਲਰ ਤੇ ਹੀ ਸਵਾਲ ਨੇ ਵੀ ਤੇਰੇ ਘਰੋਂ ਐਡੇ ਨੋਟ ਮਿਲੇ ਭਾਈ ਅਫਸਰਾ? ਕੀ ਪੰਜਾਬ ਦੇ ਸਾਰੇ ਬਾਕੀ ਪੁਲਿਸ ਅਫਸਰ ਨੇ ਜਿਹੜੇ ਇਕੱਲੀ ਤਨਖਾਹ ਤੇ ਗੁਜ਼ਾਰਾ ਕਰਦੇ ਨੇ? ਫਿਰ ਵੱਡੇ ਵੱਡੇ ਜ਼ਮੀਨਾਂ, ਜਾਇਦਾਦਾਂ, ਪਲਾਟ ਕਿਵੇਂ ਆ ਜਾਂਦੇ ਨੇ ਅਫਸਰਾਂ ਕੋਲੇ ਜਿਹੜੇ ਸਰਕਾਰੀ ਨੌਕਰੀਆਂ 'ਚ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਹਾਂ, ਕਿਸੇ ਕੋਲੇ ਇਮਾਨਦਾਰੀ ਦਾ ਪੈਸਾ ਹੈ, ਉਹ ਜੀ ਸਦਕੇ ਲਵੇ, ਉਹ ਮਹਿਲ ਲਵੇ। ਮੈਂ ਕਹਿੰਦਾ ਜੀ ਉਹ ਆਪਣਾ ਜਹਾਜ਼ ਖਰੀਦ ਲੇ ਪ੍ਰਾਈਵੇਟ ਕੋਈ ਅਫਸਰ, ਅਗਰ ਉਹਦੇ ਕੋਲੇ ਆਪਣਾ ਇਮਾਨਦਾਰੀ ਦਾ ਪੈਸਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਸੋ ਨਵਜੋਤ ਕੌਰ ਸਿੱਧੂ ਇੱਕ ਵੱਡਾ ਮੁੱਦਾ ਲੈ ਕੇ ਗਏ ਪੰਜਾਬ ਦੇ ਗਵਰਨਰ ਕੋਲੇ ਕਿ ਨਵਜੋਤ ਸਿੱਧੂ ਜਦੋਂ ਮੰਤਰੀ ਸੀ ਲੋਕਲ ਬਾਡੀਜ਼ ਦੇ, ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਤੇ ਨਵਜੋਤ ਸਿੱਧੂ ਨੇ ਮੁੱਦਾ ਚੱਕਿਆ ਸੀ ਕਿ ਸ਼ਿਵਾਲਿਕ ਰੇਂਜ ਤੇ ਜਿਹੜੇ ਵੀਵੀਆਈਪੀ ਲੋਕਾਂ ਨੇ ਜ਼ਮੀਨਾਂ ਤੇ ਕਬਜ਼ੇ ਕੀਤੇ ਨੇ ਜਾਂ ਲੁੱਟ ਕਰਕੇ ਜ਼ਮੀਨਾਂ ਜਾਇਦਾਦਾਂ ਬਣਾਈਆਂ, ਉਹ ਖਾਲੀ ਕਰਾਉਣੇ ਚਾਹੀਦੇ ਨੇ। ਔਰ ਨਵਜੋਤ ਸਿੱਧੂ ਨੇ ਉਸ ਮਾਮਲੇ 'ਚ ਕੈਪਟਨ ਅਮਰਿੰਦਰ ਸਿੰਘ ਦੇ ਸਾਹਮਣੇ ਲੜਾਈ ਵੀ ਲੜੀ ਸੀ। ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਇਹ ਕਹਿ ਕੇ ਨਵਜੋਤ ਸਿੱਧੂ ਦਾ ਮਹਿਕਮਾ ਬਦਲਤਾ ਕਿ ਹੁਣ ਤੁਸੀਂ ਬਿਜਲੀ ਦਾ ਮਹਿਕਮਾ ਸਾਂਭੋ। ਇਹ ਨਵਜੋਤ ਕੌਰ ਸਿੱਧੂ ਵੀ ਦਾਅਵਾ ਕਰਦੇ ਨੇ। ਇਹਦਾ ਮਤਲਬ ਹੈ ਕੈਪਟਨ ਅਮਰਿੰਦਰ ਜਿਹੜੇ ਬਹੁਤ ਇਮਾਨਦਾਰੀ ਦਾ ਦਾਅਵਾ ਕਰਦੇ ਨੇ, ਚਲੋ ਉਹ ਤਾਂ ਇਹ ਵੀ ਕਹਿੰਦੇ ਨੇ ਵੀ ਭਾਈ ਮੇਰੇ ਕੋਲੇ ਸਤਾਰਾਂ ਮੰਤਰੀਆਂ ਦੀ ਫਾਈਲ ਸੀ ਐਮਐਲਏ ਉਮਐਲਏ ਲੀਡਰਾਂ ਦੀ, ਤੇ ਮੈਂ ਤਾਂ ਸੋਨੀਆ ਗਾਂਧੀ ਨੂੰ ਭੇਜਤੀ। ਹੁਣ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੈ, ਕਾਰਵਾਈ ਕਰਨ ਵੇਲੇ ਫਾਈਲ ਭੇਜਤੀ ਸੋਨੀਆ ਗਾਂਧੀ ਨੂੰ।
ਤੇ ਫਿਰ ਮੁੱਖ ਮੰਤਰੀ ਕਾਹਦਾ ਹੋਇਆ? ਨਾਂ ਦਾ ਹੀ ਹੋਇਆ। ਤੇ ਨਵਜੋਤ ਸਿੱਧੂ ਹਮੇਸ਼ਾ ਕਹਿੰਦਾ ਸੀ ਵੀ ਮੁੱਖ ਮੰਤਰੀ ਕਾਂਗਰਸ ਦਾ ਨਾਂ ਦਾ ਸੀ, ਉਹ ਮੁੱਖ ਮੰਤਰੀ ਤਾਂ ਬੀਜੇਪੀ ਦਾ ਸੀ। ਸੋ ਨਵਜੋਤ ਸਿੱਧੂ ਕੈਪਟਨ ਅਮਰਿੰਦਰ ਨੂੰ ਬੀਜੇਪੀ ਦਾ ਮੁੱਖ ਮੰਤਰੀ ਕਹਿੰਦਾ ਸੀ ਔਰ ਨਵਜੋਤ ਸਿੱਧੂ ਨੇ ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਸਿਆਸੀ ਤੌਰ ਤੇ ਕੈਪਟਨ ਅਮਰਿੰਦਰ ਨੂੰ ਜੇ ਕਿਸੇ ਨੇ ਆਊਟ ਕੀਤਾ ਸੀ, ਜਿਵੇਂ ਕ੍ਰਿਕਟ 'ਚ ਆਊਟ ਕਰਦੇ ਆ, ਉਹ ਨਵਜੋਤ ਸਿੱਧੂ ਨੇ ਕੀਤਾ ਸੀ। ਤੇ ਕੈਪਟਨ ਅਮਰਿੰਦਰ ਨੇ ਨਵਜੋਤ ਸਿੰਘ ਸਿੱਧੂ ਨੂੰ ਮੰਤਰੀ ਮੰਡਲ 'ਚੋਂ ਇੱਕ ਤਰੀਕੇ ਨਾਲ ਤਬਦੀਲ ਕੀਤਾ ਸੀ ਤੇ ਨਵਜੋਤ ਸਿੱਧੂ ਪਹਿਲਾਂ ਹੀ ਅਸਤੀਫਾ ਦੇ ਗਿਆ ਸੀ। ਸੋ ਪੈਰਾਂ ਤੇ ਪਾਣੀ ਨਵਜੋਤ ਸਿੱਧੂ ਨੇ ਵੀ ਨਹੀਂ ਪੈਣ ਦਿੱਤਾ। ਕੈਪਟਨ ਅਮਰਿੰਦਰ ਕਹਿੰਦਾ ਵੀ ਮੈਂ ਤੇਰਾ, ਮੈਨੂੰ ਯਾਦ ਹੈ ਜੀ ਉਹ ਦਿਨ ਕੈਪਟਨ ਅਮਰਿੰਦਰ ਨੇ ਜਾਰੀ ਕਰਤਾ ਵੀ ਨਵਜੋਤ ਸਿੱਧੂ ਦਾ ਮਹਿਕਮਾ ਅਸੀਂ ਬਿਜਲੀ ਦਾ ਬਦਲਦੇ ਹਾਂ, ਤੇ ਨਵਜੋਤ ਸਿੱਧੂ ਨੇ ਉਹ ਚਿੱਠੀ ਜੀ ਫਰਲਾ ਜਾ ਕੱਢਤਾ। ਉਹ ਕਹਿੰਦਾ ਕੈਪਟਨ ਅਮਰਿੰਦਰ ਸਾਹਿਬ ਤੁਸੀਂ ਕਿਹੜਾ ਮਹਿਕਮਾ ਬਦਲੀ ਜਾਂਦੇ ਹੋ, ਮੈਂ ਤਾਂ ਕਿੰਨਾ ਚਿਰ ਪਹਿਲਾਂ ਹੀ ਰਾਹੁਲ ਗਾਂਧੀ ਨੂੰ ਅਸਤੀਫਾ ਦੇ ਆਇਆ ਸੀ। ਅੱਛਾ, ਨਵਜੋਤ ਸਿੱਧੂ ਨੇ ਵੀ ਅਸਤੀਫਾ ਕੈਪਟਨ ਨੂੰ ਨਹੀਂ ਦਿੱਤਾ, ਉਹ ਵੀ ਰਾਹੁਲ ਗਾਂਧੀ ਨੂੰ ਹੀ ਦਿਆ ਵੀ ਆਹ ਚੱਕ ਭਾਈ ਮੇਰਾ ਅਸਤੀਫਾ। ਤੇ ਕੈਪਟਨ ਅਮਰਿੰਦਰ ਉਹਨੇ ਜਿਹੜਾ ਮਹਿਕਮਾ ਬਦਲਿਆ ਨਵਜੋਤ ਸਿੱਧੂ ਦਾ, ਨਵਜੋਤ ਕੌਰ ਉਹਨਾਂ ਦਾ ਕਹਿਣਾ ਹੈ ਕਿ ਨਵਜੋਤ ਸਿੱਧੂ ਕਿਉਂਕਿ ਲੜਾਈ ਲੜਦਾ ਸੀ ਵੀ ਇਹ ਗੈਰ ਕਾਨੂੰਨੀ ਸ਼ਿਵਾਲਿਕ ਦੀਆਂ ਪਹਾੜੀਆਂ, ਸ਼ਿਵਾਲਿਕ ਰੇਂਜ ਦੇ ਕਬਜ਼ੇ ਛਡਾਏ ਜਾਣ, ਤੇ ਹੁਣ ਉਹ ਕਹਿੰਦੇ Bhagwant mann ਸਾਹਿਬ ਦੀ ਸਰਕਾਰ ਨੇ ਵੀ ਇਹ ਕੁਝ ਨਹੀਂ ਕੀਤਾ। Bhagwant mann ਉਹਨਾਂ ਨੂੰ ਵੀ ਨਵਜੋਤ ਕੌਰ ਸਿੱਧੂ ਨੇ ਨਿਸ਼ਾਨੇ ਤੇ ਲੈ ਲਿਆ ਵੀ ਤੁਸੀਂ ਵੀ ਕੁਝ ਨਹੀਂ ਕੀਤਾ। ਸੋ ਉਹਨਾਂ ਨੇ ਕਿਹਾ ਕਿ ਜੇ ਹਿੰਮਤ ਹੈ ਤੇ ਹੁਣ ਵਾਲੀ ਸਰਕਾਰ ਇਹ ਕਬਜ਼ੇ ਛਡਾ ਕੇ ਦਿਖਾਏ। ਚੈਲੰਜ ਕਰਕੇ ਨਵਜੋਤ ਕੌਰ ਸਿੱਧੂ ਗਏ ਨੇ। ਕਈ ਮੁੱਦੇ ਸੀ, ਬਾਕੀ ਪੱਤਰਕਾਰਾਂ ਨੇ, ਕਿਉਂਕਿ ਪੱਤਰਕਾਰ ਸਵਾਲ ਕਰਦੇ ਨੇ ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ, ਕਈ ਪੱਤਰਕਾਰਾਂ ਨੇ ਪੁੱਛਿਆ ਵੀ ਨਵਜੋਤ ਸਿੱਧੂ ਕਦੋਂ ਆਉਣਗੇ। ਨਵਜੋਤ ਕੌਰ ਸਿੱਧੂ ਕਹਿੰਦੇ ਅਗਰ ਸੀਐਮ ਫੇਸ ਕਾਂਗਰਸ party ਉਹਨਾਂ ਨੂੰ ਬਣਾ ਦਿੰਦੀ ਹੈ ਤੇ ਨਵਜੋਤ ਸਿੱਧੂ ਅਗਵਾਈ ਕਰਨਗੇ, ਕਿਉਂਕਿ ਨਵਜੋਤ ਸਿੱਧੂ ਨੇ ਹਮੇਸ਼ਾ, ਦੇਖੋ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਨਵਜੋਤ ਸਿੱਧੂ ਨੇ ਅਕਾਲੀ ਦਲ ਦੀਆਂ ਸਰਕਾਰਾਂ ਵੀ ਬਣਾਈਆਂ। ਦੋ ਹਜ਼ਾਰ ਸੱਤ ਦੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਦੀ, ਬਾਦਲ ਦੇ ਭਾਸ਼ਣ ਤੋਂ ਪਹਿਲਾਂ ਨਵਜੋਤ ਸਿੱਧੂ ਦਾ ਭਾਸ਼ਣ ਹੋਇਆ ਕਰਦਾ ਸੀ, ਕਈ ਵਾਰੀ ਮੈਂ ਦੇਖਿਆ, ਮੈਂ ਆਪ ਗਵਾਹ ਰਿਹਾ। ਧਰਮਿੰਦਰ ਆਏ ਪ੍ਰਚਾਰ ਕਰਨ ਪੰਜਾਬ 'ਚ, ਬੀਬੀ ਹੇਮਾ ਮਾਲਿਨੀ ਪ੍ਰਚਾਰ ਕਰਨ ਆਉਂਦੀ ਸੀ, ਸਮ੍ਰਿਤੀ ਇਰਾਨੀ ਜਿਹੜੀ ਉਹ ਸਾਸ ਵੀ ਕਭੀ ਬਹੂ ਹੈ ਨਾਟਕ ਚ ਆਉਂਦੀ ਹੈ, ਉਹ ਪ੍ਰਚਾਰ ਕਰਨ ਆਉਂਦੀ ਸੀ। ਸੋ ਅਵਿਨਾਸ਼ ਰਾਏ ਖੰਨਾ ਉਸ ਵੇਲੇ ਪ੍ਰਧਾਨ ਸੀ ਭਾਰਤੀ ਜਨਤਾ party ਦੇ ਔਰ ਨਵਜੋਤ ਸਿੰਘ ਸਿੱਧੂ ਸੀਨੀਅਰ ਲੀਡਰ ਸੀ। ਅਟਲ ਬਿਹਾਰੀ ਵਾਜਪਾਈ ਨੇ ਉਹਨਾਂ ਨੂੰ ਐਮਪੀ ਬਣਾਇਆ ਸੀ ਔਰ ਨਵਜੋਤ ਸਿੱਧੂ ਅਕਾਲੀ ਦਲ ਔਰ ਬੀਜੇਪੀ ਦੇ ਸਟਾਰ ਪ੍ਰਚਾਰਕ ਸੀ ਸਾਂਝੇ, ਕਾਗਜ਼ਾਂ 'ਚ ਭਾਵੇਂ ਬੀਜੇਪੀ ਦੇ ਸੀ, ਤੇ ਉਹਨਾਂ ਨੇ ਬਹੁਤ ਜ਼ੋਰ ਲਾ ਕੇ ਬੀਜੇਪੀ ਦੀ ਸਰਕਾਰ ਬਣਾਈ ਜਦੋਂ ਬੀਜੇਪੀ ਨੇ ਬਹੁਤ ਵੋਟਾਂ ਹਾਸਲ ਕੀਤੀਆਂ ਦੋ ਹਜ਼ਾਰ ਸੱਤ 'ਚ, ਫਿਰ ਦੋ ਹਜ਼ਾਰ ਬਾਰਾਂ 'ਚ। ਦੋ ਹਜ਼ਾਰ ਸੱਤ 'ਚ ਤਾਂ ਤੇਈ ਚੋਣਾਂ, ਤੇਈ ਚੋਂ ਇੱਕੀ ਸੀਟਾਂ ਜਿੱਤ ਗਈ ਬੀਜੇਪੀ।
ਤੇ ਹੁਣ ਫਿਰ ਦੋ ਹਜ਼ਾਰ ਸਤਾਰਾਂ ਚ ਨਵਜੋਤ ਸਿੱਧੂ ਜਦੋਂ ਚਲਿਆ ਗਿਆ ਕਾਂਗਰਸ ਚ ਕੈਪਟਨ ਅਮਰਿੰਦਰ ਵਾਲੇ ਪਾਸੇ, ਉਦੋਂ ਇਹ ਗੱਲਾਂ ਚੱਲਦੀਆਂ ਸੀ ਵੀ ਜੇ ਸਿੱਧੂ ਆਪ ਚ ਚੱਲ ਗਿਆ ਤੇ ਆਪ ਦੀ ਸਰਕਾਰ ਬਣ ਜੂ। ਸਿੱਧੂ ਉਦੋਂ ਮਿਲਿਆ ਸੀ ਕੇਜਰੀਵਾਲ ਨੂੰ, ਸਿੱਧੂ ਕਾਂਗਰਸ ਚ ਆ ਗਿਆ, ਕਾਂਗਰਸ ਦੀ ਸਰਕਾਰ ਬਣ ਗਈ। ਤੇ ਨਵਜੋਤ ਕੌਰ ਸਿੱਧੂ ਕਹਿੰਦੇ ਕਿ ਸਿੱਧੂ ਨੂੰ ਵਰਤ ਕੇ ਪੋਲੀਟੀਕਲ ਪਾਰਟੀਆਂ ਵਾਲੇ ਉਹ ਵਾਅਦੇ ਨਹੀਂ ਪੂਰੇ ਕਰਦੇ ਜਿਹੜੇ ਪਹਿਲਾਂ ਪ੍ਰਚਾਰ ਚ ਕੀਤੇ ਜਾਂਦੇ ਨੇ। ਤੇ ਨਵਜੋਤ ਸਿੱਧੂ ਵੀ ਪਾਰਟੀਆਂ ਦੇ ਏਜੰਡੇ ਮੁਤਾਬਕ ਪ੍ਰਚਾਰ ਕਰਦਾ। ਉਹਨੂੰ ਦੁੱਖ ਹੁੰਦਾ ਵੀ ਮੇਰੇ ਨਾਂ ਤੇ ਸਰਕਾਰ ਬਣਾ ਲਈ, ਮੇਰੇ ਤੋਂ ਪ੍ਰਚਾਰ ਕਰਾ ਲਿਆ, ਜਿਹੜੀਆਂ ਗੱਲਾਂ ਮੇਰੇ ਤੋਂ ਕਹਾਈਆਂ ਇਹਨਾਂ ਨੇ ਮੰਨੀਆਂ ਨਹੀਂ। ਇਸ ਕਰਕੇ ਉਹ ਕਹਿੰਦੇ ਵੀ ਜੇ ਮੁੱਖ ਮੰਤਰੀ ਦਾ ਚਿਹਰਾ ਕੋਈ ਧਿਰ ਬਣਾਊਗੀ, ਕਾਂਗਰਸ ਬਣਾਊਗੀ, ਤੇ ਨਵਜੋਤ ਸਿੱਧੂ ਆ ਕੇ ਪ੍ਰਚਾਰ ਕਰੂ। ਔਰ ਪੱਤਰਕਾਰਾਂ ਨੇ ਬੜਾ ਟੇਢਾ ਸਵਾਲ ਕੀਤਾ ਡਾਕਟਰ ਨਵਜੋਤ ਕੌਰ ਨੂੰ ਵੀ ਜੇ ਕਾਂਗਰਸ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਉਂਦੀ ਤਾਂ ਕੀ ਨਵਜੋਤ ਸਿੱਧੂ ਬੀਜੇਪੀ ਚਲੇ ਜਾਣਗੇ? ਤੇ ਡਾਕਟਰ ਨਵਜੋਤ ਕੌਰ ਸਿੱਧੂ ਕਹਿੰਦੇ ਕਿ ਇਹਦਾ ਜਵਾਬ ਨਵਜੋਤ ਸਿੰਘ ਸਿੱਧੂ ਦੇਣਗੇ। ਵੈਸੇ ਗੱਲ ਵੀ ਠੀਕ ਹੈ, ਪਰ ਮੇਰਾ ਇਹ ਮੰਨਣਾ ਹੈ ਕਿ ਨਵਜੋਤ ਸਿੱਧੂ ਕਿਸੇ ਵੇਲੇ ਬੀਜੇਪੀ 'ਚ ਸੀ ਤੇ ਜੇ ਬੀਜੇਪੀ ਨਵਜੋਤ ਸਿੱਧੂ ਨੂੰ ਆਪਣੀ party 'ਚ ਲੈ ਆਉਂਦੀ ਹੈ ਤੇ ਬੀਜੇਪੀ ਦੇ ਦੀ ਵੀ ਇੱਕ ਖੋਜ ਪੂਰੀ ਹੁੰਦੀ ਹੈ ਇੱਕ ਵੱਡੇ ਅਜਿਹੇ ਲੀਡਰ ਦੀ ਜਿਹੜਾ ਸੈਕੂਲਰ ਹੈ। ਪਰ ਨਵਜੋਤ ਸਿੱਧੂ ਕਹਿੰਦਾ ਵੀ ਮੈਂ ਕਾਂਗਰਸ ਕਦੇ ਛੱਡਣੀ ਨਹੀਂ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਮੇਰੇ ਮੈਂਟੋਰ ਨੇ। ਸੋ ਜੇ ਨਵਜੋਤ ਸਿੱਧੂ ਕਾਂਗਰਸ ਛੱਡਦਾ ਨਹੀਂ ਤੇ ਕਾਂਗਰਸ ਅਗਰ ਸੀਐਮ ਦਾ ਚਿਹਰਾ ਬਣਾਉਂਦੀ ਨਹੀਂ ਤੇ ਫਿਰ ਸਿੱਧੂ ਪ੍ਰਚਾਰ ਕਰਨਾ ਉਹ ਔਖਾ ਲੱਗਦਾ। ਪਰ ਜੇ ਕਾਂਗਰਸ ਨੇ ਸਿੱਧੂ ਨੂੰ ਸੀਐਮ ਦਾ ਚਿਹਰਾ ਬਣਾਤਾ ਫਿਰ ਕਾਂਗਰਸ ਸਰਕਾਰ ਬਣਾਉਣ ਦੀ ਦੌੜ 'ਚ ਸ਼ਾਮਲ ਹੋ ਸਕਦੀ ਹੈ। ਉਂਝ ਕਾਂਗਰਸ ਅੱਜ ਵੀ ਸਰਕਾਰ ਬਣਾਉਣ ਦੀ ਦੌੜ 'ਚ ਸ਼ਾਮਲ ਹੈ, ਪਰ ਉਸ ਦੌੜ ਤੋਂ ਪਹਿਲਾਂ ਕਾਂਗਰਸੀ ਇੱਕ ਨਵੀਂ ਦੌੜ 'ਚ ਸ਼ਾਮਲ ਨੇ ਕਿ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਊਗਾ। ਸੋ ਕਾਂਗਰਸ ਤੇ ਕਾਂਗਰਸੀ, ਕਾਂਗਰਸੀ ਮਤਲਬ ਕਾਂਗਰਸੀ ਲੀਡਰ, ਕਾਂਗਰਸੀ ਵਰਕਰ ਤਾਂ ਹਮੇਸ਼ਾ ਕਾਂਗਰਸ ਦੇ ਨਾਲ ਨੇ। ਜੇ ਕਾਂਗਰਸੀ ਲੀਡਰ ਇਕੱਠੇ ਹੋ ਜਾਣ ਤੇ ਕਾਂਗਰਸ ਹਾਰਦੀ ਨਹੀਂ, ਕਿਉਂਕਿ ਵਰਕਰ ਇਕਜੁੱਟ ਹੈ। ਜਦੋਂ ਲੀਡਰ ਟੁੱਟਦੇ ਨੇ ਤੇ ਵਰਕਰ ਖਿੰਡਦੇ ਨੇ। ਸੋ ਕਾਂਗਰਸ ਦੇ ਵਿੱਚ ਪੰਜਾਬ ਦਾ ਏਜੰਡਾ ਕੀ ਹੋਊਗਾ ਵੀਹ ਸੌ ਸਤਾਈ ਦਾ, ਇਹ ਗੱਲਾਂ ਹਜੇ ਮੈਨੂੰ ਲੱਗਦਾ ਕਰਨੀਆਂ ਨਹੀਂ ਬਣਦੀਆਂ, ਕਿਉਂਕਿ ਪਹਿਲਾਂ ਕਾਂਗਰਸ ਇਹ ਤੈਅ ਕਰ ਲਏ ਕਿ ਉਹਨਾਂ ਦਾ ਲੀਡਰ ਕੌਣ ਹੋਊਗਾ, ਨਵਜੋਤ ਸਿੱਧੂ ਹੋਊਗਾ ਜਾਂ ਚਰਨਜੀਤ ਸਿੰਘ ਚੰਨੀ ਹੋਊਗਾ। ਵੈਸੇ ਜਿਵੇਂ ਨਵਜੋਤ ਸਿੱਧੂ ਨੇ ਜਿੱਤੇਗਾ ਪੰਜਾਬ ਚੈਨਲ ਬਣਾਇਆ ਸੀ, ਚਰਨਜੀਤ ਸਿੰਘ ਚੰਨੀ ਵੀ ਆਪਣੇ ਚੈਨਲ ਤੇ ਸਰਗਰਮ ਹੋ ਗਏ, ਚੰਨੀ ਕਰਦਾ ਮਸਲੇ ਹੱਲ। ਸੋ ਵੀਡੀਓ ਚਰਨਜੀਤ ਸਿੰਘ ਚੰਨੀ ਵੀ ਪਾਉਣ ਲੱਗ ਗਏ ਆਪਣੇ ਚੈਨਲ ਤੇ, ਪਰ ਕਿਉਂਕਿ ਉਹ ਪਿਛਲੀ ਵਾਰੀ ਜਿਤਾ ਨਹੀਂ ਸਕੇ ਕਾਂਗਰਸ ਨੂੰ, ਇਸ ਕਰਕੇ ਇਸ ਵਾਰ ਨਵਜੋਤ ਸਿੰਘ ਸਿੱਧੂ ਦਾ ਦਾਅਵਾ ਹਜੇ ਵੀ ਬਹੁਤ ਵੱਡਾ ਹੈ। ਭਾਵੇਂ ਨਵਜੋਤ ਸਿੰਘ ਸਿੱਧੂ ਦੀ ਗੈਰ ਹਾਜ਼ਰੀ 'ਚ ਅਗਰ ਨਵਜੋਤ ਸਿੰਘ ਸਿੱਧੂ ਨਹੀਂ ਮੁੜਦਾ ਕਾਂਗਰਸ 'ਚ, ਫਿਰ ਚਰਨਜੀਤ ਸਿੰਘ ਚੰਨੀ, ਪ੍ਰਤਾਪ ਬਾਜਵਾ, ਰਾਜਾ ਵੜਿੰਗ ਔਰ ਸੁਖਜਿੰਦਰ ਰੰਧਾਵਾ, ਇਹ ਚਾਰ ਲੀਡਰ ਤਾਂ ਮੁੱਖ ਮੰਤਰੀ ਦੀ ਦੌੜ 'ਚ ਬਣੇ ਰਹਿਣਗੇ।
ਬਾਕੀ ਨਵਜੋਤ ਕੌਰ ਸਿੱਧੂ ਨੇ ਕੱਲ ਬਹੁਤ ਗੰਭੀਰਤਾ ਪੂਰਵਕ ਆਪਣੀਆਂ ਗੱਲਾਂ ਰੱਖੀਆਂ ਤੇ ਉਹ ਵੀ ਚੋਣਾਂ ਦੀ ਤਿਆਰੀ ਕਰ ਰਹੇ।
ਡੱਲਾ ਜੀ, ਅਖੀਰ ਦੇ ਵਿੱਚ ਇੱਕ ਹੋਰ ਬਹੁਤ ਹੀ ਖਾਸ, ਬਹੁਤ ਹੀ ਅਹਿਮ ਖਬਰ ਸ਼ਾਮਿਲ ਕਰਨੀ ਹੈ, ਜਿਸ ਉੱਪਰ ਕਈ ਸਵਾਲ ਵੀ ਖੜੇ ਹੋ ਰਹੇ ਨੇ। ਚੁਰਾਸੀ ਕਤਲੇਆਮ ਦੇ ਇੱਕ ਉਮਰ ਕੈਦੀ ਨੂੰ ਦਿੱਲੀ ਹਾਈ ਕੋਰਟ ਵੱਲੋਂ ਫਰਲੋ ਦਿੱਤੀ ਗਈ ਹੈ, ਪਰ ਸਵਾਲ ਇੱਥੇ ਇਹ ਖੜਾ ਹੋ ਰਿਹਾ ਕਿ ਆਖਿਰ ਸਿੱਖ ਕੈਦੀਆਂ ਦੇ ਮਾਮਲੇ ਵਿੱਚ ਸਰਕਾਰਾਂ ਜਿਹੜੀਆਂ ਉਹਨਾਂ ਦਾ ਇੰਨਾ ਸਖਤ ਰਵੱਈਆ ਕਿਉਂ ਵੇਖਣ ਨੂੰ ਮਿਲ ਰਿਹਾ ਹੈ? ਜ਼ਰੂਰ ਇਸ ਮਾਮਲੇ ਦੇ ਉੱਪਰ ਵੀ ਗੱਲ ਸਾਂਝੀ ਕਰਿਓ।
ਦੇਖੋ, ਬੜੀ ਇਹ ਹੈਰਾਨੀ ਵਾਲੀ ਗੱਲ ਹੈ। ਦਿੱਲੀ ਸਿੱਖ ਕਤਲੇਆਮ ਉੱਨੀ ਸੌ ਚੁਰਾਸੀ ਦੇ ਉਹਦਾ ਇੱਕ ਦੋਸ਼ੀ ਹੈ ਬਲਵਨ ਖੋਖਰ, ਉਹਨੂੰ ਇੱਕੀ ਦਿਨ ਦੀ ਫਰਲੋ ਦਿੱਤੀ, ਮਨਜ਼ੂਰ ਕਰ ਲਈ ਉਹਦੀ। ਔਰ ਗੁਰਮੀਤ ਰਾਮ ਰਹੀਮ ਨੂੰ ਵੀ ਕਈ ਵਾਰੀ ਫਰਲੋ ਦਿੱਤੀ ਜਾਂਦੀ ਹੈ। ਤੇ ਇੱਕ ਪੰਜਾਬ ਦੇ ਵਿੱਚ ਜਗਤਾਰ ਸਿੰਘ ਹਵਾਰਾ, ਜਿਹਦੀ ਮਾਤਾ ਲੰਮੇ ਸਮੇਂ ਬਿਮਾਰ ਰਹੀ ਹੈ, ਆਪਾਂ ਖਬਰਾਂ ਪੜ੍ਹੀਆਂ ਨੇ ਪਿੱਛੇ ਜਿਹੇ, ਤੇ ਉਹ ਸੁਪਰੀਮ ਕੋਰਟ, ਹਾਈ ਕੋਰਟ ਤੱਕ ਗੁਹਾਰਾਂ ਲਾ ਲੀਆਂ ਕਿ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇ ਦਿਓ, ਉਹਦੇ ਮਾਤਾ ਜੀ ਬਿਮਾਰ ਨੇ। ਉਹਦੇ ਮਾਤਾ ਜੀ ਹੁਣ ਪਤਾ ਲੱਗਿਆ ਠੀਕ ਹੋ ਕੇ ਘਰ ਆ ਗਏ, ਪਰ ਉਹ ਪੈਰੋਲ ਨਹੀਂ ਮਿਲੀ ਜਗਤਾਰ ਸਿੰਘ ਹਵਾਰਾ ਨੂੰ। ਸੋ ਇਹ ਕੰਪੈਰੀਜ਼ਨ ਨੇ, ਇਹਦੇ ਤੇ ਸੁਪਰੀਮ ਕੋਰਟ ਨੂੰ ਦਖਲ ਦੇਣ ਦੀ ਲੋੜ ਹੈ। ਕੋਈ ਸੰਵਿਧਾਨਿਕ ਬੈਂਚ ਬਣਨਾ ਚਾਹੀਦਾ ਹੈ ਕਿ ਮੁਲਕ 'ਚ ਜਿਹੜੇ ਫੈਸਲੇ ਹੋਣ ਉਹ ਕਾਨੂੰਨ ਮੁਤਾਬਕ ਹੀ ਹੋ ਰਹੇ ਨੇ, ਪਰ ਕਿਸੇ ਕੌਮ, ਭਾਈਚਾਰੇ, ਧਰਮ ਵਿਸ਼ੇਸ਼ ਨੂੰ ਇਹ ਸੁਨੇਹਾ ਨਾ ਜਾਵੇ ਕਿ ਸਾਡੇ ਨਾਲ ਪੱਖਪਾਤ ਹੋ ਰਿਹਾ। ਹੁਣ ਤੁਸੀਂ ਤਰਕ ਦੇਖੋ, ਦਿੱਲੀ ਹਾਈ ਕੋਰਟ ਨੇ ਫੈਸਲਾ ਸੁਣਾਇਆ, ਬਲਵਨ ਖੋਖਰ ਉਮਰ ਕੈਦ ਦੀ ਸਜ਼ਾ ਕੱਟ ਰਿਹਾ ਹੈ, ਪਿਛਲੇ ਗਿਆਰਾਂ ਸਾਲ ਦਸ ਮਹੀਨਿਆਂ ਤੋਂ ਜੇਲ੍ਹ 'ਚ ਬੰਦ ਹੈ। ਔਰ ਤੁਸੀਂ ਵੇਖੋ ਅਦਾਲਤ ਨੇ ਕੀ ਕਿਹਾ। ਅਦਾਲਤ ਕਹਿੰਦੀ ਖੋਖਰ ਨੂੰ ਵੀਹ ਹਜ਼ਾਰ ਰੁਪਏ ਦੇ ਜ਼ਮਾਨਤੀ ਮੁਚਲਕੇ ਤੇ ਰਿਹਾ ਕੀਤਾ। ਉਹ ਕਹਿੰਦੇ ਕਿ ਸ਼ਰਤ ਇਹ ਲਾਈ ਹੈ ਕਿ ਉਹ ਦਿੱਲੀ ਕੈਂਟ ਪੁਲਿਸ ਸਟੇਸ਼ਨ ਦੇ ਖੇਤਰ ਤੋਂ ਬਾਹਰ ਨਹੀਂ ਜਾਏਗਾ, ਹਰ ਮੰਗਲਵਾਰ ਸਵੇਰੇ ਦਸ ਵਜੇ ਥਾਣੇ 'ਚ ਹਾਜ਼ਰੀ ਲਾਏਗਾ। ਕਹਿੰਦੇ ਭਾਵੇਂ ਹਾਈ ਕੋਰਟ ਕਹਿ ਰਹੀ ਹੈ, ਜਸਟਿਸ ਡੁਡੇਜਾ ਕਹਿੰਦੇ ਭਾਵੇਂ ਪਟੀਸ਼ਨਰ ਦਾ ਅਪਰਾਧ ਗੰਭੀਰ ਹੈ ਪਰ ਫਰਲੋ ਸੁਧਾਰ ਪ੍ਰਕਿਰਿਆ ਦਾ ਹਿੱਸਾ ਹੈ। ਮਤਲਬ ਗਿਆਰਾਂ ਸਾਲ ਦਸ ਮਹੀਨੇ ਦੀ ਸਜ਼ਾ ਕੱਟੀ ਹੈ ਤੇ ਜੱਜ ਸਾਹਿਬ ਮੰਨਦੇ ਨੇ ਕਿ ਫਰਲੋ ਸੁਧਾਰ ਪ੍ਰਕਿਰਿਆ ਦਾ ਹਿੱਸਾ ਹੈ, ਇਹਦਾ ਮਕਸਦ ਕੈਦੀ ਨੂੰ ਆਪਣੇ ਪਰਿਵਾਰ ਤੇ ਸਮਾਜ ਨਾਲ ਜੁੜੇ ਰਹਿਣ ਦਾ ਮੌਕਾ ਦੇਣਾ ਹੈ। ਫਿਰ ਇਹ ਮੌਕਾ ਸਿੱਖ ਕੈਦੀਆਂ ਨੂੰ ਕਿਉਂ ਨਹੀਂ? ਸਵਾਲ ਇਹ ਆ ਬਸ। ਹੁਣ ਉਹ ਕਹਿੰਦੇ ਜੇਲ੍ਹ ਦਾ ਰਿਕਾਰਡ ਦੇਖਿਆ, ਖੋਖਰ ਦਾ ਆਚਰਣ ਬੜਾ ਚੰਗਾ, ਤਸੱਲੀ ਬਖਸ਼ ਰਿਹਾ। ਉਹ ਜੇਲ੍ਹ ਦੀ ਓਪੀਡੀ 'ਚ ਸਹਾਇਕ ਵਜੋਂ ਕੰਮ ਕਰਦਾ ਹੈ।
ਕਹਿੰਦੇ ਪਹਿਲਾਂ ਵੀ ਪੈਰੋਲ ਜਾਂ ਜ਼ਮਾਨਤ ਮਿਲਣ ਤੇ ਉਸਨੇ ਕਾਨੂੰਨ ਦੀ ਪਾਲਣਾ ਕੀਤੀ ਸੀ। ਮਤਲਬ ਇਹ ਪਹਿਲੀ ਵਾਰ ਨਹੀਂ, ਪਹਿਲਾਂ ਵੀ ਉਹਨੂੰ ਜ਼ਮਾਨਤ ਤੇ ਪੈਰੋਲ ਮਿਲਦੀ ਰਹੀ ਹੈ। ਸੋ ਮੈਂ ਅੱਗੇ ਵੀ ਸਵਾਲ ਕਰਦਾ ਹੁੰਨਾ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ 'ਚ ਮੈਨੂੰ ਨਹੀਂ ਪਤਾ ਕਿ ਸਾਡੇ ਮੁਲਕ 'ਚ ਕਿਸੇ ਨੂੰ ਫਾਂਸੀ ਦਿੱਤੀ ਗਈ ਹੋਵੇ। ਮੈਂ ਬੜਾ ਰਿਕਾਰਡ ਆਪਣੇ ਪੱਧਰ ਤੇ ਖੰਗਾਲਿਆ। ਚੁਰਾਸੀ ਕਤਲੇਆਮ 'ਚ ਸਰਕਾਰੀ ਰਿਕਾਰਡ 'ਚ ਵੀ ਦੋ, ਢਾਈ, ਤਿੰਨ, ਸਾਢੇ ਤਿੰਨ ਹਜ਼ਾਰ ਤੋਂ ਵੱਧ ਸਿੱਖਾਂ ਦਾ ਕਤਲੇਆਮ ਹੋਇਆ, ਇੱਕ ਵਿਅਕਤੀ ਨੂੰ ਫਾਂਸੀ ਨਹੀਂ ਲੱਗੀ। ਇਹ ਆਪਣੇ ਆਪ ਦੇ ਵਿੱਚ ਸਾਡੀ ਕਾਨੂੰਨ ਵਿਵਸਥਾ ਦੇ ਵਿੱਚ ਸੁਧਾਰਾਂ ਵੱਲ ਇਸ਼ਾਰਾ ਕਰਦਾ ਹੈ। ਖੋਖਰ ਨੂੰ ਅਗਰ ਹਾਈ ਕੋਰਟ ਨੇ ਫਰਲੋ ਦਿੱਤੀ, ਉਹਦੇ ਨਾਲ ਕੋਈ ਇਤਰਾਜ਼ ਨਹੀਂ। ਇਤਰਾਜ਼ ਇਸ ਗੱਲ ਨਾਲ ਹੈ ਕਿ ਦੂਸਰੇ ਜਾਂ ਘੱਟੋ ਘੱਟ ਹੋਰ ਭਾਈਚਾਰਿਆਂ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਫਰਲੋ, ਪੈਰੋਲ ਦੀ ਮੰਗ ਕਰਦੇ ਨੇ। ਹੁਣ ਅੰਮ੍ਰਿਤਪਾਲ ਸਿੰਘ ਦਾ ਕੇਸ ਸਾਡੇ ਸਾਹਮਣੇ ਹੈ। ਅੰਮ੍ਰਿਤਪਾਲ ਸਿੰਘ ਤੇ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ, ਉਹ ਹੈਗਾ ਡਿਬਰੂਗੜ੍ਹ ਦੀ ਜੇਲ੍ਹ 'ਚ ਤੇ ਉਹ ਪਾਰਲੀਮੈਂਟ ਦੇ ਸੈਸ਼ਨ 'ਚ ਜਾਣਾ ਚਾਹੁੰਦਾ ਹੈ। ਲੋਕਾਂ ਨੇ ਉਹਨੂੰ ਐਮਪੀ ਚੁਣ ਲਿਆ, ਕਾਨੂੰਨ ਨੇ ਇਜਾਜ਼ਤ ਦਿੱਤੀ। ਪੰਜਾਬ ਸਰਕਾਰ ਦਾ ਪੱਖ ਰੱਖਿਆ ਪੰਜਾਬ ਸਰਕਾਰ ਨੇ, ਕਹਿੰਦੇ ਜੀ ਅਗਰ ਉਹਨੂੰ ਪੈਰੋਲ ਦੇ ਕੇ ਜ਼ਮਾਨਤ ਜਾਣ ਦਾ ਮੌਕਾ ਦੇਤਾ ਉੱਥੇ ਸੈਸ਼ਨ 'ਚ, ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਖਤਰਾ ਖੜਾ ਹੋ ਸਕਦਾ। ਉਹ ਵੀ ਭਾਈ ਜਿਵੇਂ ਉਹ ਜੇਲ੍ਹ 'ਚ ਬੰਦ ਹੈ ਡਿਬਰੂਗੜ੍ਹ ਦੀ, ਉਸੇ ਤਰ੍ਹਾਂ ਉਹਨੇ ਪਾਰਲੀਮੈਂਟ ਦੇ ਅੰਦਰ ਰਹਿਣਾ ਹੈ। ਤੁਸੀਂ ਪੁਲਿਸ ਕਸਟਡੀ 'ਚ ਉਹਨੂੰ ਡਿਬਰੂਗੜ੍ਹ ਤੋਂ ਸਿੱਧਾ ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਾ ਦਿਓ, ਉਹਦੇ ਨਾਲ ਪੰਜਾਬ ਦੇ ਲਾਅ ਐਂਡ ਆਰਡਰ ਦਾ ਕੀ ਫਰਕ ਪੈਣਾ? ਸੋ ਕਈ ਵਾਰੀ ਜਿਹੜੇ ਤਰਕ ਨੇ ਉਹਨਾਂ ਦੇ ਵਿੱਚੋਂ ਇਨਸਾਫ ਦੀ ਭਾਵਨਾ ਨਹੀਂ ਝਲਕਦੀ, ਭਾਵੇਂ ਕਾਨੂੰਨ ਮੁਤਾਬਕ ਉਹ ਸਹੀ ਹੋਣ, ਪਰ ਉਹ ਚੋਂ ਇਨਸਾਫ ਦੀ ਭਾਵਨਾ ਨਹੀਂ ਝਲਕਦੀ। ਉਹ ਸਿਆਣੇ ਕਹਿੰਦੇ ਨੇ ਕਿ ਦੇਰ ਨਾਲ ਕੀਤਾ ਗਿਆ ਇਨਸਾਫ ਇਨਸਾਫ ਨਹੀਂ ਹੁੰਦਾ, ਇਹ ਵੀ ਇਸੇ ਕਰਕੇ ਕਿਹਾ ਗਿਆ ਨਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਅਦਾਲਤਾਂ ਨੂੰ ਜਿਹੜੇ ਸਿੱਖ ਕੈਦੀ ਨੇ ਉਹਨਾਂ ਨੂੰ ਵੀ ਪੈਰੋਲ, ਫਰਲੋ ਦੇਣ ਦੇ ਵਿੱਚ ਬਹੁਤੀਆਂ ਪਾਬੰਦੀਆਂ ਨਹੀਂ ਲਾਉਣੀਆਂ ਚਾਹੀਦੀਆਂ। ਸੋ ਸਾਡੀਆਂ ਅਦਾਲਤਾਂ ਦੇ ਵਿੱਚ ਵੀ ਸੁਧਾਰਾਂ ਦੀ ਲੋੜ ਹੈ, ਰਿਫਾਰਮਸ ਦੀ ਲੋੜ ਹੈ। ਉਮੀਦ ਕਰਦੇ ਹਾਂ ਕਿ ਸੁਪਰੀਮ ਕੋਰਟ ਇਸ ਪਾਸੇ ਦਖਲ ਦੇਵੇਗੀ ਔਰ ਦੇਸ਼ 'ਚ ਸੰਵਿਧਾਨਿਕ ਬੈਂਚ ਕੋਈ ਇਸ ਤਰ੍ਹਾਂ ਦਾ ਫੈਸਲਾ ਦੇਵੇਗੀ ਕਿ ਸੂਬੇ ਦੀਆਂ ਸਰਕਾਰਾਂ ਵੀ ਆਪਣੀ ਮਨਮਰਜ਼ੀ ਨਾ ਕਰ ਸਕਣ ਔਰ ਜਿੱਥੇ ਲੋੜ ਹੋਵੇ ਉੱਥੇ ਲੋਕਾਂ ਨੂੰ ਜ਼ਮਾਨਤਾਂ, ਪੈਰੋਲ, ਫਰਲੋ ਦਿੱਤੇ ਜਾਣ।
ਜੀ, ਬਹੁਤ ਬਹੁਤ ਧੰਨਵਾਦ ਡੱਲਾ ਜੀ। ਪੰਜਾਬ ਨਾਲ ਜੁੜੇ ਕਈ ਖਾਸ ਮੁੱਦੇ, ਕਈ ਖਾਸ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ, ਵੇਰਵੇ ਔਰ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੀ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਸੋ ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।